ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਦੋ ਤਿੰਨ ਤਜਰਬੇ ਕਰੇ ਆ। ਆ ਜਿਹੜੀ ਵੀਡੀਓ 'ਚ ਦੇਖ ਰਹੇ ਹੋ, ਇਹ ਆਪਾਂ ਕਣਕ ਵਾਹ ਕੇ ਬੀਜੀ ਸੀ। ਤੇ ਅੱਗੇ ਵੀਡੀਓ ਦੇ ਵਿੱਚ ਜਿਹੜੀ ਆਹ ਕਣਕ ਦੇਖ ਰਹੇ ਹੋ, ਇਹ ਆਪਾਂ ਜ਼ੀਰੋ ਡਰਿਲ ਨਾਲ ਬੀਜੀ ਸੀ। ਤੇ ਇੱਕ ਆਪਾਂ ਸੁਪਰ ਸੀਡਰ ਨਾਲ ਵੀ ਬੀਜੀ ਸੀਗੀ। ਤਿੰਨ ਤਰ੍ਹਾਂ ਦਾ ਆਪਾਂ ਤਜਰਬਾ ਕਰਿਆ ਆਪਣੇ ਖੇਤ 'ਚ। ਲਓ ਜੀ, ਅੱਜ ਬਾਜ਼ਾਰ ਦੇ ਵਿੱਚ ਕੀਤੀ ਮਦਦ ਆਪਾਂ, ਹੈਲਪ ਕਰੀ ਆਪਾਂ ਕਿਸੇ ਦੀ ਬਾਜ਼ਾਰ ਦੇ ਵਿੱਚ। ਆਹ ਵਿਚਾਰਾ ਨਾ ਤੂੜੀ ਦਾ ਭਰਿਆ ਹੋਇਆ ਸੀ ਤੇ ਬਾਜ਼ਾਰ 'ਚ ਜਾ ਕੇ ਬੰਦ ਹੋ ਗਿਆ, ਪਤਾ ਨਹੀਂ ਕੀ ਨੁਕਸ ਪੈ ਗਿਆ ਇਹਦੇ 'ਚ। ਤੇ ਆਪਾਂ ਇਹਨੂੰ ਟੋਚਨ ਪਾ ਕੇ ਤੇ ਅੱਗੇ ਛੱਡ ਕੇ ਆਏ। ਇਹ ਕਹਿੰਦਾ ਬਾਜ਼ਾਰ ਤੋਂ ਬਾਹਰ ਬਾਹਰ ਮੈਨੂੰ ਛੱਡ ਦਿਓ, ਉੱਥੇ ਆਪੇ ਵਿਖਾ ਲੂਗਾ ਮਕੈਨਿਕ ਵਗੈਰਾ ਨੂੰ। ਵਧੀਆ ਲੱਗਦਾ ਯਾਰ, ਹੈਲਪ ਕਰਿਆ ਕਰੋ ਗਰੀਬਾਂ ਦੀ, ਕਿਸੇ ਨੂੰ ਲੋੜ ਹੋਵੇ ਤਾਂ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਲੱਕੜਾਂ ਚਰਾਉਣ ਦੇ ਲਈ ਪਹੁੰਚ ਗਏ ਆਰੇ ਤੇ। ਤੇ ਕਰ ਲਓ ਚੈੱਕ। ਵੈਸੇ ਕੰਮ ਖਤਰੇ ਵਾਲਾ ਹੀ ਹੁੰਦਾ ਆਰੇ ਵਾਲਾ ਬਈ, ਇਹ ਹਿਸਾਬ ਨਾਲ ਆ ਚੱਲਦੀ ਆ ਮਸ਼ੀਨ ਜੀ, ਹੱਥ ਹੁੱਥ ਆ ਜੇ ਤਾਂ ਭੈਣ ਬੰਦੇ ਦਾ ਕੁਛ ਨਾ ਬਚਦਾ। ਤੇ ਬਾਕੀ ਕੰਮ ਆ ਬਈ, ਇਹਨਾਂ ਦੀ ਵੀ ਰੋਜੀ ਰੋਟੀ ਆ, ਮਜਬੂਰੀ ਪਿੱਛੇ ਬੰਦੇ ਨੂੰ ਬਹੁਤ ਕੁਛ ਕਰਨਾ ਪੈ ਜਾਂਦਾ। ਵੇਖੋ ਫਿਰ ਲੱਕੜਾਂ ਚਰਾ ਲਈਆਂ ਫਿਰ। ਲਓ ਜੀ, ਲੱਗ ਗਿਆ ਆਫਰ, ਅਠਾਰਾਂ ਸੌ ਰੁਪਏ ਦਾ ਕੋਟ ਪੈਂਟ ਤੁਹਾਨੂੰ ਬਣਿਆ ਬਣਾਇਆ ਮਿਲ ਜਾਣਾ। ਇਹ ਕੋਈ ਗੱਪ ਨਹੀਂਗਾ, ਅਬੋਹਰ ਵਿਜ਼ਿਟ ਕਰ ਲਓ ਤੇ ਆਪਣੀ ਵੀਡੀਓ ਵੇਖ ਕੇ ਬਾਈਆਂ ਨੂੰ ਕਹਿ ਦਿਓ, ਅਠਾਰਾਂ ਸੌ ਰੁਪਏ ਦਾ ਕੋਟ ਪੈਂਟ ਤੁਹਾਨੂੰ ਮਿਲੂਗਾ, ਬਿਲਕੁਲ ਜੈਨੂਅਨ ਕੁਆਲਿਟੀ ਹੋਊਗੀ ਵਧੀਆ। ਕਰ ਲਓ ਚੈੱਕ। ਰਾਮ ਰਾਮ ਜੀ ਗਾਰਮੈਂਟਸ। ਐਂਡ ਤੇ ਪਹੁੰਚ ਗਏ ਘਰੇ ਤੇ ਆਪਣਾ ਕੁੱਤਾ ਨਾਰਾਜ਼ ਜਿਹਾ ਬੈਠਾ ਸੀ ਤੇ ਮੈਂ ਮਾਰੀ ਆਵਾਜ਼ ਤੇ ਵੇਖੋ ਆ ਗਿਆ ਫਿਰ ਚੌੜ ਕਰਨ ਲਈ। ਮੋਹ ਪਿਆਰ ਦੀ ਗੱਲ ਆ ਬਈ ਸਾਰੀ ਯਾਰ। ਲਾਈਕ ਸ਼ੇਅਰ ਕਰ ਦਿਆ ਕਰੋ ਵਲੌਗ ਨੂੰ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ।